ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਅਕਾਲੀ ਦਲ ਸਭ ਤੋਂ ਇਸ ਗੱਲ ਨੂੰ ਲੈ ਕੇ ਅੱਗੇ ਆ ਰਹੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਜਿੰਨਾ ਵੀ ਅੱਗੇ ਲੈ ਕੇ ਹਮੇਸ਼ਾ ਅਕਾਲੀ ਦਲ ਲੈ ਕੇ ਆਈ ਹੈ, ਚਾਹੇ ਉਹ ਬਿਜਲੀ ਦੀ ਗੱਲ ਹੋਵੇ, ਚਾਹੇ ਉਹ ਪੰਜਾਬ ਦੀ ਰੁਜ਼ਗਾਰ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਪੰਜਾਬ ਦੇ ਵਿਕਾਸ ਨੂੰ ਲੈ ਕੇ ਹੋਵੇ, ਤੇ ਅਕਾਲੀ ਦਲ ਨੇ ਹੀ ਜਿਹੜਾ ਕਿ ਪੰਜਾਬੀਆਂ ਦੇ ਲਈ ਸਾਰਾ ਕੁਝ ਕੀਤਾ ਹੈ। ਤੇ ਉੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਤੋਂ ਆ ਕੇ ਹੁਣ ਪੰਜਾਬ ਦੇ ਉੱਤੇ ਰਾਜ ਕਰਨ ਲੱਗੇ ਨੇ, ਪਰੰਤੂ ਅਸੀਂ ਅਜਿਹਾ ਨਹੀਂ ਹੋਵਾਂਗੇ। ਤੇ ਉੱਥੇ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਵਾਅਦੇ ਪਹਿਲਾਂ ਹੋਏ ਸੀ ਤੇ ਹੁਣ ਜਦੋਂ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਅਸੀਂ ਜੋ ਵੀ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਹੈ ਉਹ ਅਸੀਂ ਆਪਣੀ ਜ਼ੁਬਾਨ ਤੋਂ ਪੂਰੇ ਪਗਾਵਾਂਗੇ। ਤੇ ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਵੱਡਾ ਸੰਘਰਸ਼ ਕੀਤਾ ਜਾ ਰਿਹਾ ਤੇ ਉੱਥੇ ਹੀ ਕਿਸਾਨਾਂ ਦੇ ਲਈ ਵੱਡਾ ਸਟੈਂਡ ਲੈ ਲਿਆ। ਪੰਜਾਬ ਸਰਕਾਰ ਦੀ ਇਸ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਓ ਆ ਡੇਢ ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ। ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜ ਕੇ ਐਡਾ ਭੁਚਾਲ ਲਿਆ ਦੋ ਪੰਜਾਬ 'ਚ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ, ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ, ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ। ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ ਹੈ, ਐ ਜਿਹਾ ਪੰਜਾਬ ਤਰੱਕੀ ਲਿਆਵਾਂਗੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ। ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ, ਸਟੇਟਮੈਂਟਾਂ ਸੁਣ ਲਓ, ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ। ਮੈਨੂੰ ਯਾਦ ਹੈ ਇੱਕ ਵਾਰ ਮੈਂ ਕਿਹਾ ਬਿਜਲੀ ਹਮ ਹਮ ਕਰ ਦੋਗੇ, ਕਾਂਗਰਸੀ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ ਛੇ ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਉਹ ਮੈਂ ਤਾਂ ਆ ਵੀ ਕਹਿੰਦਾ ਸੀ, ਮੈਂ ਤਾਂ ਆ ਵੀ ਕਹਿੰਦਾ ਸੀ ਪਾਣੀ ਵਾਲੀ ਬੱਸ ਵੀ ਚਲਾ ਕੇ ਦਿਖਾਵਾਂਗੇ, ਚਲਾਤੀ ਸੀ ਕਿ ਨਹੀਂ? ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪੁਆਧੀ ਚ ਬੋਲਣ ਦੀ। ਤੂੰ ਤਾਨੇ ਕੀ ਥੰਬੇ ਠੀਕ ਹੈ,
ਥਮੇ ਠੀਕ ਹੈ ਸਾਰੇ, ਥਮੇ ਠੀਕ ਹੈ, ਥਮੇ ਠੀਕ ਹੈ। ਮੇਰੀ ਮਦਦ ਕਰੂੰਗੇ,
ਮੇਰੀ ਮਦਦ ਕਰੂੰਗੇ,
ਚੱਕ ਦਿਓ ਕੰਮ ਨੂੰ ਫਿਰ,
ਚੱਕ ਦੋ ਕੰਮ ਦਿਓ।
ਐਨ ਕੇ ਸ਼ਰਮਾ ਜੀ, ਆ ਸਾਰਾ ਪਵਾਦ ਲੈਂਡ ਐਨ ਕੇ ਸ਼ਰਮਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰ, ਅੱਜ ਦਿਲ ਖੁਸ਼ ਹੋ ਗਿਆ ਸਹੀ ਮੈਨੇ ਤੇ ਹੁਣ ਹੌਸਲਾ ਮਿਲ ਗਿਆ। ਉਹ ਮੈਂ ਲੱਗਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਅਕਾਲੀ ਦਲ 'ਚ। ਹੁਣ ਆ ਦਿੱਲੀ ਵਾਲੇ ਆ ਕੇਜਰੀ ਕੂਜਰੀ ਜਿਹੜੇ।